ਪੰਜਾਬ ਦੀ ਐਕਸਾਈਜ਼ ਪਾਲਿਸੀ ਦੇ ਤਹਿਤ ਜਿਹੜਾ ਅੱਜ ਜੇ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪਠਾਨਕੋਟ ਜ਼ਿਲ੍ਹੇ ਦੀ, ਉਹਦੇ ਜਿਹੜੇ ਆ ਲੱਕੀ ਡਰਾਅ ਨਿਕਲ ਰਹੇ ਨੇ, ਉਹ ਸ਼ਰਾਬ ਦੇ ਠੇਕਿਆਂ ਦੇ, ਇਹ ਕਹਿ ਸਕਦੇ ਕਿ ਸ਼ਰਾਬ ਦੇ ਠੇਕਿਆਂ ਦੀ ਅਲੋਟਮੈਂਟ ਵਾਸਤੇ ਜਿਹੜੇ ਲੱਕੀ ਡਰਾਅ ਨਿਕਲ ਰਹੇ ਨੇ, ਉਹਦੀ ਟੈਂਡਰਿੰਗ ਟੈਂਡਰਿੰਗ ਇੱਕ ਡਰਾਅ ਦੇ ਲੱਕੀ ਡਰਾਅ ਦੇ ਜ਼ਰੀਏ ਹੋ ਰਹੀ ਹੈ। ਔਰ ਇੱਕ ਬਹੁਤ ਸਮੇਂ ਬਾਅਦ ਜਿਹੜੀ ਹੈ ਇਹ ਪਾਲਿਸੀ ਦੁਬਾਰਾ ਲਿਆਂਦੀ ਗਈ ਕਿ ਲੱਕੀ ਡਰਾਅ ਲੱਕੀ ਡਰਾਅ ਕੱਢੇ ਜਾ ਰਹੇ ਨੇ। ਇੱਕ ਜਿੱਥੇ ਜਿੰਨਾ ਅਰਜ਼ੀਆਂ ਪਾਈਆਂ ਉਹ ਬਿਲਕੁਲ ਸਾਹਮਣੇ ਬੈਠੇ ਨੇ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਹੈ, ਬਿਲਕੁਲ ਇੱਕ ਓਪਨਲੀ ਜਿਹੜਾ ਪਹਿਲੇ ਉਹਨਾਂ ਦੇ ਨਾਮ ਪੜ੍ਹੇ ਜਾ ਰਹੇ ਜਿਨ੍ਹਾਂ ਦੀ ਅਰਜ਼ੀਆਂ ਹੈ ਔਰ ਉਸ ਤੋਂ ਬਾਅਦ ਓਪਨ ਇੱਕ ਲੱਕੀ ਡਰਾਅ ਕੱਢੇ ਜਾ ਰਹੇ ਨੇ। ਔਰ ਜਿਹੜੇ ਲੱਕੀ ਡਰਾਅ ਤੋਂ ਜਾਂ ਤਾਂ ਕੋਈ ਅਧਿਕਾਰੀ ਕੱਢ ਰਹੇ ਨੇ ਜਾਂ ਉਹ ਜਿਹੜੇ ਵਿਜ਼ਟਰਸ ਆਏ ਨੇ। ਜੇ ਵਿਜ਼ਟਰਸ ਦੀ ਗੱਲ ਕਰੀਏ ਤਾਂ ਵਿਜ਼ਟਰਸ ਦੇ ਤੌਰ ਤੇ ਪ੍ਰੈਸ ਵਾਲਿਆਂ ਨੂੰ ਵੀ ਮੌਕਾ ਦਿੱਤਾ ਜਾਂਦਾ ਕਿ ਕਿਸੇ ਦਾ ਮਤਭੇਦ ਨਾ ਕੋਈ ਇਤਰਾਜ਼ ਨਾ ਜਤਾਇਆ ਜਾਏ। ਜਿਹੜੇ ਕਿ ਇਤਰਾਜ਼, ਜਿੱਥੇ ਇਤਰਾਜ਼ ਹੈ ਉੱਥੇ ਉਹ ਰੋਕਿਆ ਜਾ ਰਿਹਾ ਉਹਨਾਂ ਵੱਲੋਂ ਅਰਜ਼ੀਆਂ ਔਰ ਓਪਨਲੀ। ਔਰ ਇੱਕ ਆਪਾਂ ਉਹਨਾਂ ਸ਼ਰਾਬ ਦੇ ਠੇਕੇਦਾਰ ਜਿਹੜੇ ਜਿਨ੍ਹਾਂ ਵੱਲੋਂ ਇਹ ਪਰਚੀਆਂ ਪਾਈਆਂ ਗਈਆਂ, ਜਿਨ੍ਹਾਂ ਨੇ ਅਰਜ਼ੀਆਂ ਕੀਤੀਆਂ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਨੂੰ ਇਹ ਇੰਤਜ਼ਾਮ ਕਿਵੇਂ ਦੇ ਲੱਗੇ ਨੇ। ਔਰ ਇਹ ਜੇ ਗੁਰਦਾਸਪੁਰ ਸਰਕਲ ਦੀ ਗੱਲ ਕਰੀਏ, ਇਕੱਲਾ ਗੁਰਦਾਸਪੁਰ ਸਰਕਲ ਨਹੀਂ ਹੈ, ਦੋ ਜ਼ਿਲ੍ਹਿਆਂ ਦਾ ਇਕੱਠਾ ਲੱਕੀ ਡਰਾਅ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਨੇ। ਤੇ ਤਸਵੀਰਾਂ 'ਚ ਦਿਖਾਇਆ ਕਿ ਇੱਕ ਪਾਰਦਰਸ਼ੀ ਢੰਗ ਨਾਲ ਜਿਹੜਾ ਦਾਅਵਾ ਕੀਤਾ ਜਾ ਰਿਹਾ ਕਿ ਪਾਰਦਰਸ਼ੀ ਢੰਗ ਨਾਲ ਹੀ ਲੱਕੀ ਡਰਾਅ ਨਿਕਲਦੇ। ਮੇਰੇ ਨਾਲ ਨੇ ਅਹ, ਸਹਾਇਕ ਕਮਿਸ਼ਨਰ ਵੀ। ਤੇ ਕਿਵੇਂ ਦੇ ਇੰਤਜ਼ਾਮ ਨੇ ਔਰ ਕਿੰਨਾ ਸਰਕਲ ਹੈ ਜਿਹੜਾ ਇੱਕ ਜਿਹਦੇ ਲੱਕੀ ਡਰਾਅ ਇਸ ਨੂੰ?
ਇੰਤਜ਼ਾਮ ਤਾਂ ਤੁਹਾਡੇ ਸਾਹਮਣੇ ਹੈ ਜੀ। ਸਾਡੀ ਬੈਸਟ ਪੋਸੀਬਲ ਹੈਗੀ ਕਿ ਬੜੇ ਟਰਾਂਸਪੈਰੈਂਟ ਵੇ 'ਚ ਸਾਰਾ ਕੁਝ ਕੀਤਾ ਜਾਵੇ। ਤੁਹਾਡੇ ਸਾਹਮਣੇ ਚਾਰ ਚਾਰ ਗਰੁੱਪ ਤਾਂ ਅਲਾਟ ਹੋ ਚੁੱਕੇ ਹੈ ਤੇ ਗੁਰਦਾਸਪੁਰ ਡਿਸਟ੍ਰਿਕਟ ਔਰ ਪਠਾਨਕੋਟ ਡਿਸਟ੍ਰਿਕਟ ਗੁਰਦਾਸਪੁਰ ਰੇਂਜ ਵਿੱਚ ਪੈਂਦੀ ਹੈ ਜਿਹੜੀ ਮੇਰੇ ਕੋਲ ਹੈਗੀ ਹੈ। ਤਕਰੀਬਨ ਦੋਨਾਂ ਦਾ ਮਿਲਾ ਕੇ ਪੰਜ ਸੌ ਸਵਾ ਪੰਜ ਸੌ ਕਰੋੜ ਦਾ ਕੰਮ ਹੈਗਾ ਤੇ ਚੌਦਾਂ ਗਰੁੱਪ ਨੇ ਤੇ ਉਹਨੂੰ ਹੀ ਅਲਾਟ ਕਰਨ ਲਈ ਅਸੀਂ ਅੱਜ ਇੱਥੇ ਆਏ।
ਬਿਲਕੁਲ ਬਹੁਤ ਵੱਡਾ, ਜੇ ਆਪਾਂ ਇਸ ਅਲੋਟਮੈਂਟ ਨੂੰ ਕਰੀਏ ਤੇ ਬਹੁਤ ਵੱਡਾ ਏਰੀਆ ਆ ਜਾਂਦਾ, ਕਿਉਂਕਿ ਦੋ ਡਿਸਟ੍ਰਿਕਟਸ ਦੀ ਗੱਲ ਆ ਜਾਂਦੀ ਹੈ ਵਿੱਚ, ਜੇ ਬਟਾਲਾ ਵੀ ਵਿੱਚ ਇੱਕ ਸਿਟੀ ਆ ਬਹੁਤ ਵੱਡਾ, ਤੇ ਜ਼ਿੰਮੇਵਾਰੀ ਵੀ ਰਹਿੰਦੀ ਹੈ ਨਾ ਇੱਕ ਚੀਜ਼ ਦੀ।
ਜੀ। ਬਿਲਕੁਲ ਬਿਲਕੁਲ, ਪਰ ਇਹ ਰੇਂਜ ਹੈ ਜੀ, ਇੱਕ ਏਟੀਸੀ ਕੋਲ ਔਰ ਜਾਂ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਜੋ ਅੱਜਕੱਲ੍ਹ ਨੋਮਨਕਲੇਚਰ ਹੈ, ਉਹਨਾਂ ਕੋਲ ਰੇਂਜ ਹੀ ਹੁੰਦੀ ਹੈ। ਦੋ ਜ਼ਿਲ੍ਹੇ, ਤਕਰੀਬਨ ਦੋ ਜ਼ਿਲ੍ਹੇ ਵਿੱਚ ਹੁੰਦੇ ਹੈ। ਬਾਕੀ ਈਟੀਓ ਐਕਸਾਈਜ਼ ਹੈਗੇ ਜਿਹੜੇ ਫੀਲਡ ਆਫੀਸਰ ਸਾਡੇ ਹਰ ਡਿਸਟ੍ਰਿਕਟ ਵਿੱਚ ਹੈਗੇ। ਗੁਰਦਾਸਪੁਰ ਵਿੱਚ ਦੋ ਹੈਗੇ, ਇੱਕ ਗੁਰਦਾਸਪੁਰ ਸਿਟੀ ਵਾਲੇ, ਇੱਕ ਬਟਾਲਾ ਵਾਲੇ ਤੇ ਪਠਾਨਕੋਟ ਵਿੱਚ ਈਟੀਓ ਐਕਸਾਈਜ਼ ਸੈਪਰੇਟ ਨੇ ਤੇ ਉਹ ਹੈਂਡਲ ਹੋ ਜਾਂਦਾ ਹੈ।
ਜਿਹੜੀ ਅ, ਆਪਾਂ ਗੱਲ ਕਰ ਰਹੇ ਲੱਕੀ ਡਰਾਅ ਦੀ, ਇਹ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਨਹੀਂ ਸੀ ਹੋ ਰਿਹਾ, ਰਿਨਿਊ ਕੀਤਾ ਜਾ ਰਿਹਾ ਸੀ। ਤੁਹਾਨੂੰ ਲੱਗਦਾ ਕਿ ਇਹਦੇ ਨਾਲ ਕਿੰਨਾ ਰੈਵਨਿਊ ਜਿਹੜਾ ਕਿੰਨਾ ਐਡ ਆਨ ਕੀਤਾ ਹੋਇਆ?
ਰੈਵਨਿਊ ਐਡ ਔਨ ਆ ਜਾਂਦਾ ਹੈ because of ਜਿਹੜੀ ਆਪਣਾ ਡਰਾਅ ਦੇ ਲਈ ਆਪਾਂ ਜਿਹੜੀ ਪਰਚੀਆਂ ਪਾਉਂਦੇ ਹਾਂ, ਬਟ ਅਦਰਵਾਈਜ਼ ਈਵਨ ਰਿਨਿਊਅਲ ਪਰਚੀ ਇਸ ਕਰਕੇ ਨਹੀਂ ਪੈ ਰਹੀ ਸੀ ਕਿਉਂਕਿ ਰਿਨਿਊਅਲ ਹੋ ਰਿਹਾ ਸੀ ਤੇ ਰਿਨਿਊਅਲ ਵਿੱਚ ਵੀ ਰਿਨਿਊਅਲ ਫੀਸ ਹੁੰਦੀ ਹੈ, ਤਕਰੀਬਨ ਉੱਥੇ ਹੀ ਆ ਜਾਂਦੇ। ਪਰ ਹਾਂ, ਕਾਫੀ ਟਾਈਮ ਬਾਅਦ ਇਸ ਵਾਰ ਪਰਚੀ ਪਈ ਹੈ ਤੇ ਕਾਫੀ ਅੱਛਾ ਰੈਵਨਿਊ ਅਸੀਂ ਇਕੱਠਾ ਕੀਤਾ ਹੈ। ਮੇਰੇ ਖਿਆਲ ਤਕਰੀਬਨ, ਐਗਜ਼ੈਕਟ ਫਿਗਰ ਮੈਂ ਨਹੀਂ ਦੱਸਿਆ, ਰਫਲੀ ਆਤੇ ਦੋ ਸੌ ਕਰੋੜ ਦੇ ਲਾਗੇ ਛਾਗੇ ਆਪਾਂ ਪਹੁੰਚ ਗਏ ਹਾਂ।
ਕਿਉਂਕਿ ਅ, ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਸੀ ਕਿ ਵੇਟ ਸੀ ਕਿ ਇਹ ਲੱਕੀ ਡਰਾਅ ਵਾਲਾ ਅ,
ਕਈ ਜਣਾ ਆਊਟ ਆਫ ਬਿਜ਼ਨਸ ਸੀਗੇ ਤੇ ਆਬਵੀਅਸਲੀ ਉਤਸ਼ਾਹ ਤਾਂ ਹੈਗਾ ਕਿ ਲੋਕਾਂ ਨੂੰ ਮੌਕਾ ਮਿਲਿਆ ਹੈ ਇੱਧਰੋਂ ਕੰਮ ਵਿੱਚ ਆਉਣ।
ਬਿਲਕੁਲ, ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਕਿਵੇਂ ਪਾਰਦਰਸ਼ੀ, ਆਪਾਂ ਤਸਵੀਰਾਂ ਵੀ ਉਹ ਦੇਖੀਆਂ ਕਿ ਕਿਵੇਂ ਇੱਕ ਲੱਕੀ ਡਰਾਅ ਚੱਲ ਰਿਹਾ ਔਰ ਲੱਕੀ ਡਰਾਅ ਕਿਵੇਂ ਕੱਢਿਆ ਜਾ ਰਿਹਾ। ਔਰ ਦੁਬਾਰਾ ਮੈਂ ਤਸਵੀਰਾਂ ਆਪਣੇ ਕੈਮਰਾ ਪਰਸਨ ਨੂੰ ਕਹਾਂਗਾ ਕਿ ਉਹ ਦਿਖਾਵੇ ਕਿ ਪੂਰਾ ਇੱਕ ਪ੍ਰੋਸੈਸ ਹੈ। ਪਹਿਲਾਂ ਉਹ ਅਨਾਉਂਸ ਕੀਤਾ ਜਾ ਰਿਹਾ ਕਿ ਕਿਹਦੀ ਕਿਹਦੇ ਡਰਾਅ ਨੇ ਔਰ ਉਹ ਪਰਚੀਆਂ ਬਕਾਇਦਾ ਪਾਈਆਂ ਜਾਂਦੀਆਂ, ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਬਿਲਕੁਲ ਇਹ ਪਰਚੀਆਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਬਿਲਕੁਲ ਸਾਹਮਣੇ, ਔਰ ਵੱਡੀਆਂ ਸਕਰੀਨਾਂ ਵੀ ਲਗਾਈਆਂ ਗਈਆਂ। ਕਿਸੇ ਤਸਵੀਰਾਂ ਅੰਦਰ ਦੀਆਂ ਸੀ ਔਰ ਹੁਣ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜਿਹੜੇ ਜਿਨ੍ਹਾਂ ਲੋਕਾਂ ਵੱਲੋਂ ਇਹਨਾਂ ਸ਼ਰਾਬ ਦੇ ਠੇਕਿਆਂ ਵਾਸਤੇ ਅਰਜ਼ੀਆਂ ਪਾਈਆਂ ਗਈਆਂ, ਔਰ ਕਿਵੇਂ ਦਾ ਇੱਕ ਇੰਤਜ਼ਾਮ ਦੇਖਣ ਨੂੰ ਮਿਲਿਆ ਜਾਂ ਕਿਵੇਂ ਦੇ ਤੁਸੀਂ ਦੇਖਦੇ ਹੋ ਕਿ ਤੁਹਾਡੀ ਤੇ ਪਰਚੀ ਵੀ ਨਿਕਲੀ ਹੈ, ਤੇ ਕਿਵੇਂ ਦੇ ਤੁਸੀਂ ਦੇਖਿਆ ਕਿ ਕਿੰਨੀ ਕੁ ਪਾਰਦਰਸ਼ੀ, ਕਿਉਂਕਿ ਇਹ ਦਾਅਵਾ ਕੀਤਾ ਜਾ ਰਿਹਾ ਕਿ ਪੂਰੀ ਪਾਰਦਰਸ਼ੀ ਨਾਲ ਰਿਜ਼ਲਟ ਨਿਕਲ ਰਹੇ ਨੇ?
ਬਹੁਤ ਹੀ ਵਧੀਆ ਸਰਕਾਰ ਦਾ ਇੰਤਜ਼ਾਮ, ਪੂਰਾ ਪੁਲਿਸ ਪ੍ਰਸ਼ਾਸਨ, ਸਿਵਲ ਅਧਿਕਾਰੀ ਸਾਰੇ ਇੱਥੇ ਬੈਠੇ ਨੇ ਔਰ ਏਟੀਸੀ ਸਾਹਿਬ ਬੈਠੇ ਨੇ, ਸਾਡੇ ਹਨੂੰਮੰਤ ਜੀ, ਈਟੀਓ ਸਾਹਿਬ ਬੈਠੇ ਨੇ, ਇੰਸਪੈਕਟਰ ਸਾਹਿਬ ਸਾਰੇ ਬੈਠੇ ਨੇ। ਬਹੁਤ ਹੀ ਪਾਰਦਰਸ਼ੀ ਢੰਗ, ਕਿਸੇ ਨਾਲ ਕੋਈ ਵਿਤਕਰਾ ਨਹੀਂ। ਕਿਸੇ ਦੀ ਵੀ ਪਰਚੀ ਨਿਕਲ ਜੇ, ਪਰਚੀ ਤੇ ਲਾਟਰੀ ਆ, ਕਿਸੇ ਦੀ ਵੀ ਨਿਕਲ ਸਕਦੀ। ਲੇਕਿਨ ਇਹ ਆ ਵੀ ਸਾਡੇ ਵੱਲੋਂ ਤੇ ਪੂਰੀ ਸਾਨੂੰ ਸੈਟੀਸਫੈਕਸ਼ਨ ਆ ਵੀ ਸਾਡੇ ਦੋ ਗਰੁੱਪ ਨਿਕਲੇ ਆ। ਅਸੀਂ ਜਿੰਨੀ ਕੁ ਲਾਟਰੀ ਪਾਈ ਸੀ, ਬਹੁਤ ਘੱਟ ਲਾਟਰੀ ਪਾਈ, ਛੇ ਲਾਟਰੀਆਂ ਗੁਰਦਾਸਪੁਰ, ਜਿਨ੍ਹਾਂ ਵਿੱਚ ਸਾਡੀ ਇੱਕੋ ਸੀ, ਸਾਡੀ ਇੱਕ ਲਾਟਰੀ ਨਿਕਲੀ। ਦੀਨਾਨਗਰ ਦੇ ਵਿੱਚ ਸਾਡੀਆਂ ਪੰਦਰਾਂ ਲਾਟਰੀਆਂ ਸੀ, ਪੰਦਰਾਂ ਚੋਂ ਸਾਡਾ ਗਰੁੱਪ ਨਿਕਲਿਆ। ਔਰ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਬਹੁਤ ਅਮਨ ਅਮਾਨ ਨਾਲ ਇਹ ਸਾਰਾ ਕਾਰੋਬਾਰ ਕੀਤਾ, ਕਿਉਂਕਿ ਇੱਥੇ ਬਹੁਤ ਸਾਰੇ ਠੇਕੇਦਾਰ ਪੈਸੇ ਕੈਸ਼ ਵੀ ਲੈ ਕੇ ਆਉਂਦੇ ਆ, ਡਰਾਫਟ ਵੀ ਲੈ ਕੇ ਆਉਂਦੇ। ਇੱਥੇ ਕੋਈ ਮਤਲਬ ਐਸੀ ਕੋਈ ਮੰਦਭਾਗੀ ਘਟਨਾ ਨਹੀਂ ਵਾਪਰ ਸਕਦੀ। ਪ੍ਰਸ਼ਾਸਨ ਦਾ ਬਹੁਤ ਵੱਡਾ ਇੰਤਜ਼ਾਮ ਹੈ ਇੱਥੇ।
ਕਿਉਂਕਿ ਬਹੁਤ ਇੰਪੋਰਟੈਂਟ ਗਿਣਿਆ ਜਾਂਦਾ ਗੁਰਦਾਸਪੁਰ ਦਾ, ਕਿਉਂਕਿ ਬਹੁਤ ਵੱਡਾ ਸਰਕਲ ਆ ਜਾਂਦਾ। ਬਟਾਲਾ ਸਰਕਲ ਦੀ ਗੱਲ ਕਰ ਲਈਏ ਚਾਹੇ ਗੁਰਦਾਸਪੁਰ ਦੀ ਜਾਂ ਪਠਾਨਕੋਟ ਤੱਕ ਦਾ ਸਰਕਲ ਵੀ।
ਹਾਂ ਬਿਲਕੁਲ, ਪਠਾਨਕੋਟ ਦੀ ਲਾਟਰੀ ਹੁਣ ਸ਼ੁਰੂ ਹੋਣ ਲੱਗੀ ਹੈ। ਉਹ ਮਤਲਬ ਆਪਾਂ ਸਾਡਾ ਜਿਹੜਾ ਵਾ ਸਾਡਾ ਗੁਰਦਾਸਪੁਰ ਤੱਕ ਹੀ ਅਸੀਂ ਲਾਟਰੀਆਂ ਪਾਈਆਂ ਸੀ। ਪਠਾਨਕੋਟ ਸਾਡੇ ਭਾਈ ਵਾਲਿਆਂ ਦੀ ਲਾਟਰੀਆਂ ਪਾਈਆਂ। ਸਾਡੇ ਦੋ ਗਰੁੱਪ ਨਿਕਲੇ, ਇੱਕ ਗੁਰਦਾਸਪੁਰ ਸਿਟੀ ਔਰ ਇੱਕ ਦੀਨਾਨਗਰ। ਔਰ ਬਹੁਤ ਵਧੀਆ ਇੰਤਜ਼ਾਮ ਸਰ ਏਟੀ ਸਾਡੇ ਏਟੀਸੀ ਸਾਹਿਬ ਸ਼੍ਰੀ ਹਨੂਮੰਤ ਜੀ ਬਹੁਤ ਵਧੀਆ ਇਨਸਾਨ ਨੇ, ਈਟੀਓ ਸਾਹਿਬ, ਇੰਸਪੈਕਟਰ ਸਾਹਿਬ, ਜਿਨ੍ਹਾਂ ਨੇ ਬਹੁਤ ਸਖਤ ਮਿਹਨਤ ਕੀਤੀ ਆ। ਔਰ ਦੇਖੋ ਤੁਸੀਂ ਵੀ ਇੰਨੀ ਲਾਟਰੀ ਪਈ ਆ, ਉਤਸ਼ਾਹ ਬਹੁਤ ਸੀ ਠੇਕੇਦਾਰਾਂ ਦੇ ਵਿੱਚ।
ਸਰ ਭਾਜੀ, ਕਿੱਦਾਂ ਦਾ ਲੱਗਦਾ ਕਿ ਇਹ ਇੰਤਜ਼ਾਮ, ਕਿਉਂਕਿ ਇਹ, ਅ, ਪਹਿਲੇ ਇੱਕ ਪ੍ਰੋਸੈਸ ਹੋਰ ਸੀ,
ਬਹੁਤ ਵਧੀਆ, ਬਹੁਤ ਵਧੀਆ ਇੰਤਜ਼ਾਮ ਆ। ਸਰ ਸਰਕਲ ਵੀ ਬਹੁਤ ਵਧੀਆ ਬਣਾਏ ਨੇ, ਤਾਂ ਹੀ ਸਾਰਾ ਸਿਸਟਮ ਵਧੀਆ ਤਰੀਕੇ ਦੇ ਨਾਲ ਹੈਂਡਲ ਹੋ ਗਿਆ।
ਕਿਉਂਕਿ ਕਾਫੀ ਚੇਂਜਸ ਵੀ ਕੀਤੀਆਂ ਗਈਆਂ ਐਤਕੀ, ਕਿਉਂਕਿ ਪਿਛਲੀ ਵਾਰੀ ਵੀ ਕਹਿੰਦੇ ਸੀ ਕਿ ਜਿਹੜੀ ਲੋਟਰੀ ਦਾ ਥੋੜਾ ਪ੍ਰੋਸੈਸ ਚੇਂਜ ਕੀਤਾ, ਹੁਣ ਸਰਕਲ ਵੀ ਚੇਂਜ ਕੀਤੇ ਗਏ ਆ।
ਹਾਂ ਹਾਂ, ਸਰਕਲ ਵਧੀਆ ਬਣ ਗਏ ਨਾ, ਇਸੇ ਕਰਕੇ ਸਾਰਾ ਸਿਸਟਮ ਚੱਲ ਪਿਆ।
ਸਰਕਲ ਦੇਖੋ, ਸਾਰੇ ਸਰਕਲ
ਇਕੁਅਲ ਕਰ ਦਿੱਤੇ ਸਾਰੇ ਟੋਟਲ ਸਰਕਲ। ਜਿੱਦਾਂ ਪਿਛਲੇ ਸਾਲਾਂ ਦੇ ਵਿੱਚ ਰੀਨਿਊ ਹੁੰਦਾ ਗਿਆ ਕੰਮ, ਰੀਨਿਊ ਹੋਣ ਦੇ ਨਾਲ ਕੁਝ ਸਰਕਲ ਐਸੇ ਸੀ ਜਿਨ੍ਹਾਂ ਦੀ ਤੋੜ ਭੰਨ ਕਰਕੇ ਟੋਟਲ ਇਕੁਅਲ ਸਰਕਲ ਕਰਦੇ ਛੱਤੀ ਸਾਢੇ ਛੱਤੀ ਕਰੋੜ ਦਾ ਕਾਰੋਬਾਰ ਪੂਰੇ ਪੰਜਾਬ ਦੇ ਵਿੱਚ ਹੀ ਕਰ ਦਿੱਤਾ ਗਿਆ। ਉਹ ਜੇ ਜੇ ਚਾਲੀ ਕਰੋੜ ਦਾ ਕਿਤੇ ਕੰਮ ਸੀ ਜਾਂ ਪੰਤਾਲੀ ਦਾ ਸੀ, ਉਹਨੂੰ ਘਟਾ ਕੇ ਛੱਤੀ ਕਰੋੜ ਦਾ ਕਰਤਾ। ਉਹ ਸਾਰੇ ਇਕੁਅਲ ਸਰਕਲ ਹੋ ਗਏ। ਇਸ ਕਰਕੇ ਕੋਈ ਵੀ ਬੰਦਾ ਨਜਾਇਜ਼ ਸ਼ਰਾਬ ਦਾ ਧੰਦਾ ਰੁਕੇਗਾ, ਕਿਉਂਕਿ ਜੇ ਮੇਰੇ ਕੋਲ ਛੱਤੀ ਕਰੋੜ ਦਾ ਕੰਮ ਆ, ਤੁਹਾਡੇ ਕੋਲ ਵੀ ਛੱਤੀ ਕਰੋੜ ਦਾ ਕੰਮ ਆ, ਤੁਸੀਂ ਨਜਾਇਜ਼ ਨਹੀਂ ਕਰੋਗੇ। ਜੇ ਮੇਰੇ ਕੋਲ ਪੰਜਾਹ ਕਰੋੜ ਦਾ ਕੰਮ ਹੋਊਗਾ, ਤੁਹਾਡੇ ਕੋਲ ਵੀਹ ਕਰੋੜ ਦਾ ਹੋਊਗਾ, ਤੁਸੀਂ ਆਟੋਮੈਟਿਕਲੀ ਨਜਾਇਜ਼ ਕੰਮ ਕਰੋਗੇ।
ਔਰ ਇਹਦੇ ਵਿੱਚ ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੋਟਰੀ ਸਿਸਟਮ ਕਰਕੇ ਨਵੇਂ ਖਿਡਾਰੀ ਵਿੱਚ ਆਏ ਨੇ।
ਧੰਨਵਾਦ। ਨਵੇਂ ਖਿਡਾਰੀ ਪੈਦਾ
ਕਿਉਂਕਿ ਅਕਸਰ ਇਹ ਦੇਖਿਆ ਗਿਆ ਕਿ ਰੀਨਿਊ ਹੋ ਰਿਹਾ ਸੀ।
ਕਿੰਨੇ ਸਾਲ ਬਾਅਦ ਲਾਟਰੀ ਪਈ ਆ?
ਹਾਂਜੀ, ਨਹੀਂ ਸਰ, ਰੀ ਰੀਨੋ
ਪੰਜ ਸਾਲ ਬਾਅਦ
ਪੰਜ ਸਾਲ ਬਾਅਦ ਫੇਰ ਲਾਟਰੀ ਪਈ ਆ।
ਜਿਹੜਾ ਹੈ ਪੰਜ ਸਾਲ ਬਾਅਦ ਲਾਟਰੀ ਆਈ ਹੈ ਜੀ, ਔਰ ਯੁਵਾ ਵਰਗ ਨੂੰ ਬਹੁਤ ਉਤਸ਼ਾਹ ਇਸ ਚੀਜ਼ ਦਾ ਵੀ ਆਪਾਂ ਲਾਟਰੀ ਸਿਸਟਮ ਨੂੰ ਹਰ ਬੰਦਾ ਵਪਾਰ 'ਚ ਆਪਾਂ ਮਾਨ ਸਰਕਾਰ ਦੀ ਇਸ ਆਪਾਂ ਮਦਦ ਕਰੀਏ ਆਪਾਂ ਇਸ ਸਰਕਾਰ ਦੇ ਵਿੱਚ।
ਅਠਾਰਾਂ ਉੱਨੀ ਚ ਪਈ ਸੀ।
ਬਿਲਕੁਲ, ਤੁਸੀਂ ਦੇਖਿਆ ਕਿ ਅ, ਤਸਵੀਰਾਂ 'ਚ ਜਿਵੇਂ ਆਪਾਂ ਦਿਖਾਇਆ ਕਿ ਇੱਕ ਪਾਰਦਰਸ਼ੀ ਢੰਗ ਨਾਲ ਜਿਹੜਾ ਅੰਦਰ ਲੋਟਰੀ ਸਿਸਟਮ ਚੱਲ ਰਿਹਾ ਸੀ, ਉਹਦੇ ਨਾਲ ਨਾਲ ਜੇ ਗੱਲ ਕਰੀਏ ਜਿਨ੍ਹਾਂ ਨੇ ਲੋਟਰੀਆਂ ਪਾਈਆਂ ਜਾਂ ਜਿਨ੍ਹਾਂ ਦੇ ਡਰਾਅ ਨਿਕਲੇ, ਉਹਨਾਂ ਦਾ ਵੀ ਇਹ ਦਾਅਵਾ ਕਿ ਅ, ਬਿਲਕੁਲ ਪਾਰਦਰਸ਼ੀ ਢੰਗ ਨਾਲ ਔਰ ਮਾਨ ਸਰਕਾਰ ਦਾ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਦਾ ਵੀ ਧੰਨਵਾਦ ਕਰਦੇ ਨੇ, ਕਿਉਂਕਿ ਜਿਹੜੀ ਐਕਸਾਈਜ਼ ਪਾਲਿਸੀ ਹੈ, ਜਿਹੜੀ ਪਹਿਲੇ ਲੋਟਰੀ ਡਰਾਅ ਕਾਫੀ ਦੇਰ ਬਾਅਦ ਨਿਕਲੇ, ਕਾਫੀ ਸਾਲਾਂ ਬਾਅਦ ਜਿਹੜੇ ਲੋਟਰੀ ਡਰਾਅ ਨਿਕਲੇ ਔਰ ਕਈ ਨਵੇਂ ਜਿਹੜੇ ਲੋਕ ਨੇ ਜਾਂ ਨਵੇਂ ਯੂਥ ਹੈ ਜਿਹੜਾ, ਉਹਨੂੰ ਵੀ ਇੱਕ ਮੌਕਾ ਮਿਲਿਆ ਇੱਕ ਬਿਜ਼ਨਸ ਕਰਨ ਦਾ। ਇੱਕ ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।